ਨੇ। ਜਿਹੜੀਆਂ ਬਖਸ਼ਿਸ਼ਾਂ ਸਤਿਗੁਰੂ ਦਿੰਦੇ ਨੇ, ਅਸੀਂ ਤਾਂ ਕੰਘੇ ਦਾ ਨਹੀਂ ਸਤਿਕਾਰ, ਕਿਰਪਾਨ ਦਾ ਨਹੀਂ ਸਤਿਕਾਰ, ਕਕਾਰਾਂ ਨੂੰ ਐ ਪੈਰਾਂ 'ਚ ਰੋਲ ਰੋਲ ਦੋ ਕਿਸੇ ਤੇ ਕਕਾਰ, ਇਹ ਸਾਰੀਆਂ ਚੀਜ਼ਾਂ ਬਾਣੀ ਦਾ ਨਹੀਂ ਸਤਿਕਾਰ। ਤੁਹਾਨੂੰ ਪਤਾ ਹੈ ਕਕਾਰਾਂ ਪਿੱਛੇ ਜਾਂ ਬਾਣੀ ਪਿੱਛੇ ਕਿੰਨੀਆਂ ਸ਼ਹੀਦੀਆਂ ਹੋਈਆਂ ਵੀਆਂ, ਪਤਾ ਨਹੀਂ ਕਿੰਨੇ ਸਿੰਘਾਂ ਦੇ ਸਿਰ ਲੱਗ ਕੇ ਇੱਕ ਕੰਘਾ ਸਿਰ 'ਚ ਪੈਂਦਾ ਆਪਣੇ, ਇੱਕ ਗਾਤਰੇ ਕਿਰਪਾਨ ਮਿਲਦੀ ਆਪਾਂ ਨੂੰ। ਆਹ ਤੇਤੀ ਕਰੋੜ ਦੇਵਤਾ ਕਹਿੰਦਾ ਬਾਬਾ ਜੀ ਸਾਨੂੰ ਅੰਮ੍ਰਿਤ ਛਕਾ ਦਿਓ, ਕਹਿੰਦੇ ਪਰੇ ਹਟੋ ਹਲੇ, ਅਸੀਂ ਆਪਣੇ ਗੁਰਸਿੱਖਾਂ ਨੂੰ ਦੇਣਾ। ਦੇਵਤਿਆਂ ਨੂੰ ਅੰਮ੍ਰਿਤ ਨਹੀਂ ਦਿੱਤਾ, ਹੋਰ ਕੌਮਾਂ ਨੂੰ ਨਹੀਂ ਦਿੱਤਾ, ਸਿੱਖ ਕੌਮ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਤੇ ਇਹ ਛਕਦੇ ਹੀ ਨਹੀਂ ਜਵਾਨ, ਤੇ ਕਹਿੰਦੇ ਅੰਮ੍ਰਿਤ ਨਹੀਂ ਛਕਣਾ। ਦੂਜੇ ਹੱਥ ਜੋੜ ਕੇ ਕਹਿੰਦੇ ਸਾਨੂੰ ਇਹ ਨਾ ਮੁੜ ਕੇ ਕਹਿ ਦੇਣ ਮਹਾਰਾਜ ਚੱਲ ਤੁਸੀਂ ਪਰੇ ਹਟੋ, ਫਿਰ ਜਿਹੜੇ ਮੰਗਦੇ ਉਹਨਾਂ ਨੂੰ ਦੇ ਦਿੰਦੇ ਹਾਂ ਅਸੀਂ, ਸਤਿਗੁਰੂ ਫਿਰ ਉਹਨਾਂ ਨੂੰ ਦੇ ਦੇਣਗੇ, ਫਿਰ ਆਪਾਂ ਆਲਾ ਦੁਆਲਾ ਦੇਖਣਾ ਵੀ ਸਾਨੂੰ ਨਹੀਂ ਦਿੱਤਾ। ਕਿਰਪਾ ਨਿਧ ਪ੍ਰਭ ਮਾਇਆ ਧਾਰ, ਨਾਨਕ ਹਰ ਹਰ ਨਾਮ ਲਏ। ਬਸ ਇਹੀ ਹੁਣ ਬੇਨਤੀ ਆ, ਮਹਾਰਾਜ ਕਥਨ ਕਰਦੇ ਹੈ ਕਿਰਪਾ ਨਿਧੀ ਵਾਹਿਗੁਰੂ, ਇਹੀ ਜੀ ਕਿਰਪਾ ਕਰੋ ਮੇਰੇ ਤੇ ਜੋ ਹਰ ਵੇਲੇ ਬਸ ਵਾਹਿਗੁਰੂ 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 ਜਪਦੇ ਰਹੀਏ। ਆਪਾਂ ਵੀ ਇਹੀ ਬੇਨਤੀਆਂ ਕਰੀਏ ਕਿ ਮਹਾਰਾਜ ਅਸੀਂ ਨਾਮ ਜਪਦੇ ਰਹੀਏ। ਵੱਡੀ ਚੀਜ਼ ਇਹ ਮੰਗੋ ਸਾਨੂੰ ਸਤਿਕਾਰ ਕਰਨਾ ਆ ਜੇ ਕਕਾਰਾਂ ਦਾ, ਬਾਣੀ ਦਾ, ਬਾਣੇ ਦਾ। ਹਰਭਜਨ Singh ਯੋਗੀ ਦੀ ਕੈਸਟ ਹੁਣ ਬਹੁਤ ਸੀਡੀ ਲੇਟ ਮਿਲੀ ਸਾਨੂੰ, ਮੈਂ ਕਦੇ ਸੁਣੀ ਨਹੀਂ, ਇੰਨੀ ਵਧੀਆ ਉਹਨਾਂ ਨੇ ਚੀਜ਼ਾਂ ਉਹਦੇ 'ਚ ਦੱਸੀਆਂ। ਚਲੋ ਬਾਕੀ ਦੀਆਂ ਗੱਲਾਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਉਹ ਸੀਡੀ ਵਿੱਚ ਜੋ ਉਹਨਾਂ ਨੇ ਕਿਹਾ, ਜੇ ਕੋਈ ਚੰਗਾ ਪ੍ਰਚਾਰ ਕਰਨ ਵਾਲਾ ਚੰਗੇ ਢੰਗ ਨਾਲ ਗੱਲ ਦੱਸੇ ਨਾ, ਉਹ ਬੜੀ ਵਧੀਆ ਲੱਗਦੀ। ਉਹਨਾਂ ਕਕਾਰਾਂ ਦੀ ਗੱਲ ਦੱਸੀ, ਉਹਨਾਂ ਬਾਣੀ ਦੀ ਗੱਲ ਦੱਸੀ, ਉਹ ਚੀਜ਼ਾਂ ਬਹੁਤ ਵਧੀਆ ਲੱਗੀਆਂ ਮਨ ਨੂੰ ਵੀ ਬਹੁਤ ਅੱਛਾ ਕਿਹਾ ਉਹਨਾਂ ਨੇ। ਕਹਿੰਦੇ ਨੇ ਅੰਮ੍ਰਿਤ ਦੀ ਦਾਤ ਜਿਹੜੀ ਹੈ ਉਹ ਸਿੱਖ ਕੌਮ ਨੂੰ ਅਕਾਲ ਪੁਰਖ ਨੇ ਆਪ ਬਖਸ਼ਿਸ਼ ਕੀਤੀ ਹੈ, ਪਰ ਆਪਾਂ ਇਹਦਾ ਤਿਆਗ ਹੀ ਕਰੀ ਤੁਰੇ ਜਾ ਰਹੇ ਹਾਂ। ਇਸ ਕਰਕੇ ਹੈ ਕਿ ਆਪਾਂ ਨੂੰ ਚਾਹੀਦਾ ਕਿ ਆਪਾਂ ਹਰ ਵਕਤ ਨਾਮ ਜਪਦੇ ਰਹੀਏ, ਨਾਮ ਨਾਲ ਜੁੜੇ ਰਹੀਏ, ਤੇ ਕਕਾਰਾਂ ਦੀ ਤੇ ਹੋਰ ਬਾਣੀ ਦੀ ਸਭ ਸਤਿਕਾਰ ਕਰੀਏ। ਵੱਡੀ ਚੀਜ਼ ਹੈ ਗੁਰਬਾਣੀ ਦਾ ਸਤਿਕਾਰ ਕਰੋ। ਬਸ ਇਹ ਬੇਨਤੀ ਕਰੋ ਕਿ ਮਹਾਰਾਜ ਜੀ ਜਿਹੜੇ ਤੁਸੀਂ ਪੰਕਤੀਆਂ ਕਹੀਆਂ ਤੇ ਸਾਡਾ ਵਿਸ਼ਵਾਸ ਬਣ ਜੇ, ਯਕੀਨ ਆ ਜੇ, ਸਾਨੂੰ ਭਰੋਸਾ ਬਣ ਜੇ। ਨਹੀਂ ਤਾਂ ਲੋਕੀ ਹੱਸ ਕੇ ਟਾਲ ਛੱਡਦੇ ਨੇ। ਪਿੰਡਾਂ ਦੇ ਲੋਕ ਤਾਂ ਇੰਨੇ ਭੈੜੇ ਨੇ ਪੰਜਾਬ 'ਚ, ਕਹਿੰਦੇ ਪਤਾਸਿਆਂ ਦਾ ਪਾਣੀ ਅੰਮ੍ਰਿਤ ਨੂੰ ਕਹਿੰਦੇ, ਕਿਰਪਾਨ ਜੇ ਕੋਈ ਗਲ 'ਚ ਕਹਿੰਦੇ ਆਹ ਕੀ ਡਹਿਆ ਜਿਹਾ ਪਾਇਆ ਗਲ 'ਚ, ਲੋਕ ਡਹਿਆ ਹੀ ਦੱਸਦੇ ਨੇ ਇਹਨੂੰ, ਕਿਉਂਕਿ ਉਹਨਾਂ ਦੀ ਦਿਮਾਗ ਇੰਨੇ ਬੁੱਧੀ ਮੋਟੀ ਹੈ ਉਹਨਾਂ ਨੂੰ। ਮੈਂ ਤਾਂ ਕਈ ਵਾਰ ਮਹਾਰਾਜ ਨਾਲ, ਸੱਚੇ ਪਾਤਸ਼ਾਹ ਨਾਲ ਵੀ ਇਸ ਗੱਲ ਤੇ ਕਹਿੰਦਾ, ਮਹਾਰਾਜ ਤੁਸੀਂ ਇਹਨਾਂ ਮੂਰਖਾਂ ਜਿਹਿਆਂ ਨੂੰ ਕਾਹਨੂੰ ਦੇਣਾ ਸੀ ਅੰਮ੍ਰਿਤ? ਕਕਾਰ ਦੇ ਤੇ ਚਾ ਕੇ ਤਾਂ ਪੈਰਾਂ 'ਚ ਹੀ ਰੋਲੀ ਫਿਰਦੇ ਨੇ। ਬਾਣੀ ਇੰਨੀ ਉੱਚੀ, ਇੰਨੀ ਤੁਸੀਂ ਕਿਸੇ ਚੱਜ ਦੀ ਕੌਮ ਨੂੰ ਦੇ ਦਿੰਦੇ ਫਿਰ ਜਿਹੜੀ ਸੰਭਾਲ ਕੇ ਰੱਖਦੀ ਇਹਨਾਂ ਚੀਜ਼ਾਂ ਨੂੰ। ਸਾਡੀ ਕੌਮ ਨੂੰ ਤੁਸੀਂ ਦਿੱਤਾ ਵੀ ਹੈ, ਜਾਂ ਫਿਰ ਇਹਨਾਂ ਨੂੰ ਵਿਸ਼ਵਾਸ ਦਿਓ, ਇਹਨਾਂ ਨੂੰ ਬੁੱਧੀ ਦਿਓ, ਸੰਭਾਲ ਤਾਂ ਲੈਣਾ ਹੈ। ਇਹ ਤਾਂ ਦੇਖੋ ਤੁਹਾਡੇ ਨਾਲੋਂ ਬਿਲਕੁਲ ਹੀ ਕੱਟੀ ਫਿਰਦੇ ਨੇ।
ਸਾਰਾ ਕੈਂਚੀ ਲੈ ਕੇ ਸਿੱਖੀ ਵੜਤੀ ਘਰੋਂ, ਸਿੱਖੀ ਛੱਡ ਹੀ ਦਿੱਤੀ ਸਾਰਿਆਂ ਨੇ, ਕੈਂਚੀ ਨਾਲ ਹੀ ਸਿੱਖੀ ਕੱਟਤੀ, ਕਨੈਕਸ਼ਨ ਕੱਟਤਾ ਫੜ ਕੇ, ਜਾ ਜਾ ਵੀ ਚੱਕ ਆਪਣੀ ਸਿੱਖੀ, ਸਾਨੂੰ ਲੋੜ ਨਹੀਂ ਕਹਿੰਦੇ। ਇਸ ਕਰਕੇ ਸਤਿਗੁਰੂ ਮਹਾਰਾਜ ਨੇ ਅੱਜ ਆਪਾਂ ਨੂੰ ਸਮਝਾਇਆ ਬਈ ਕਦਰ ਕਰੋ ਸਾਰੀਆਂ ਚੀਜ਼ਾਂ ਦੀ, ਸਤਿਕਾਰ ਕਰੋ ਸਾਰੇ ਬਾਣੇ ਦਾ, ਬਾਣੀ ਦਾ। ਜੋਗੀ ਜੀ ਨੇ ਵੱਡੀ ਚੀਜ਼ ਇਹ ਕਹੀ ਸੀ ਕਿ ਜਿਹੜਾ ਨਾ ਬਾਣਾ ਪਾ ਲਓ ਸਾਰੇ ਜਾਣੇ ਬਸ, ਤੇ ਬਾਣੀ ਪੜ੍ਹਨ ਲੱਗ ਜਾਓ। ਅੱਜ ਮੈਂ ਦਾਅਵਾ ਕਰਦਾ ਵੀ ਜੇ ਸਾਰੀ ਸਿੱਖ ਕੌਮ ਬਾਣਾ ਹੀ ਪਾ ਲਵੇ ਨਾ, ਕੱਲਾ ਬਾਣਾ ਤੇ ਬਾਣੀ ਪੜ੍ਹੀ ਜਾਵੇ, ਉਦਾਂ ਹੀ ਜੈ ਜੈਕਾਰ ਹੋ ਜਾਣੀ ਤੁਹਾਡੀ। ਬਾਣਾ ਦੇਖ ਕੇ ਬਾਣੇ ਦਾ ਪ੍ਰਭਾਵ ਬੜਾ ਹੁੰਦਾ, ਪਰ ਬਾਣਾ ਕੋਈ ਪਾ ਕੇ ਰਾਜੀ ਹੀ ਨਹੀਂ। ਸਾਰੇ ਨੇ ਫੈਸ਼ਨ ਬਾਜ਼ੀਆਂ 'ਚ ਹੀ ਤੁਰੇ ਫਿਰਦੇ ਨੇ। ਉਹ ਤਾਂ ਕਾਫੀ ਬਹੁਤਾ ਜ਼ਿਆਦਾ ਕੜਾਕੇਦਾਰ ਪ੍ਰਚਾਰ ਕਰਦੇ ਆ, ਇੰਨਾ ਤਾਂ ਆਪਾਂ ਕਰ ਵੀ ਨਹੀਂ ਸਕਦੇ। ਕੇਸ ਕੱਟਣ ਵਾਲਿਆਂ ਨੂੰ, ਆ ਸੇਲੀਆਂ ਜਿਹੀਆਂ ਮੁੰਨਣ ਵਾਲੀਆਂ ਨੂੰ ਬਹੁਤ ਕੜਾਕਾ ਕੱਢਦੇ ਨੇ। ਤਾਂ ਕਹਿੰਦੇ ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ? ਫੇਰ ਕਹਿੰਦੇ ਮੂਹਰੇ ਹੋ ਹੋ ਕੇ ਬੇਸ਼ਰਮਾ ਬੈਠਦਾ ਅੱਗੇ, ਤਾਂ ਕਾਫੀ ਜ਼ਿਆਦਾ ਸਖਤ ਬੋਲਦੇ ਆ। ਚਲੋ ਖੈਰ ਅਸੀਂ ਇੰਨਾ ਨਹੀਂ ਕਹਿੰਦੇ, ਪਰ ਫੇਰ ਵੀ ਪ੍ਰੋੜਤਾ ਜ਼ਰੂਰ ਕਰਦੇ ਉਹਨਾਂ ਦੀ ਗੱਲ ਦੀ ਵੀ ਉਹਨਾਂ ਕਿਹਾ ਬੜਾ ਢੰਗ ਨਾਲ ਹੈ। ਕੇਸਾਂ ਦੀ ਬੜੀ ਸੋਹਣੀ ਮਿਸਾਲ ਦਿੱਤੀ, ਕੇਸ ਕੰਘੇ ਨਾਲ ਵਾਹੋ, ਜਿੰਨੀ ਮਰਜ਼ੀ ਥਕਾਵਟ ਹੋਈ ਹੋਵੇ। ਤਾਈਓ ਸਤਿਗੁਰੂ ਨੇ ਕਿਹਾ ਕੰਘਾ ਦੋਨੋਂ ਵਕਤ ਕਰੇ। ਤੁਸੀਂ ਸ਼ਾਮ ਨੂੰ ਕਿੰਨੇ ਹੀ ਥੱਕੇ ਹੋਵੋ, ਲੱਕੜ ਦਾ ਕੰਘਾ ਸਿਰ 'ਚ ਫੇਰ ਕੇ ਮੂੰਹ ਹੱਥ ਧੋ ਲਓ, ਤੁਸੀਂ ਆਹ ਮਹਿਸੂਸ ਕਰੋਗੇ ਮੈਂ ਥੱਕਿਆ ਹੀ ਨਹੀਂ ਹੋਇਆ, ਕਿਉਂਕਿ ਉਹ ਇਲੈਕਟ੍ਰਿਕ ਸਿਸਟਮ ਹੈ ਸਾਰਾ ਸਿਰ ਦੇ ਵਿੱਚ, ਕੇਸਾਂ ਦੇ ਵਿੱਚ ਜਿਹੜੀ ਇਹ ਸਾਰੇ ਸੈੱਲ ਹੈ, ਇਹ ਇਲੈਕਟ੍ਰਿਕ ਸਿਸਟਮ ਹੈ। ਜਦੋਂ ਆਪਾਂ ਕੇਸ ਇੱਕ ਵਾਰ ਵਾਹ ਲੈਂਦੇ ਹਾਂ, ਦਿਮਾਗ ਓਨਾ ਹੀ ਚਾਰਜ ਫੇਰ ਹੋ ਜਾਂਦਾ ਦੁਬਾਰਾ ਸਿਰ ਵਾਹੁਣ ਨਾਲ ਹੀ। ਸਿਰ ਵਾਹੁਣ ਵਿੱਚ ਬੜੀ ਵੱਡੀ ਤਾਕਤ ਹੈ। ਤਾਈਓ ਸਤਿਗੁਰੂ ਨੇ ਕਿਹਾ ਕੰਘਾ ਦੋਨੋਂ ਵਕਤ ਕਰੇ, ਪਾਗ ਚੁਨੇ ਕਰ ਬੰਧਈ, ਦਾਤਣ ਨੀਤ ਕਰੇ ਨਾ ਦੁੱਖ ਪਾਵੈ ਲਾਲ ਜੀ। ਦਾਤਣ ਰੋਜ਼ ਕਰਨ ਨੂੰ ਕਿਹਾ। ਜਿਵੇਂ ਪੰਜਾਬ ਦੇ ਵਿੱਚ ਆ ਪਿੱਛੇ ਹੁਣ ਥੋੜੇ ਦਿਨਾਂ ਦੀ ਗੱਲ ਹੈ, ਕਿਸੇ ਦੇ ਦੰਦ ਬਹੁਤ ਦੁਖਦੇ ਸੀ, ਉਹ ਡਾਕਟਰਾਂ ਬੜਿਆਂ ਨੂੰ ਦਿਖਾਏ, ਕਿਤੋਂ ਰਾਜੀ ਨਾ ਹੋਏ, ਸਾਰੇ ਡਾਕਟਰਾਂ ਨੇ ਜਵਾਬ ਦੇ ਦਿੱਤਾ। ਤਾਂ ਇੱਕ ਵੈਦ ਕੋਲ ਗਏ, ਬੜੇ ਪੁਰਾਣੇ ਕੋਲ, ਕਹਿੰਦੇ ਦੰਦ ਬੜੇ ਦੁਖਦੇ ਆ ਬੀਬੀ ਦੇ। ਉਹ ਕਹਿੰਦਾ ਪੁਰਾਣੀ ਤੋਂ ਪੁਰਾਣੀ ਟਾਹਲੀ ਲੱਭ ਲਓ ਤੇ ਉਹਦੀ ਦਾਤਣ ਕਰੋ। ਕਹਿੰਦਾ ਉਹ ਨਾਲ ਹਟ ਜਾਣਾ। ਵਾਕਈ ਉਹ ਹਫ਼ਤਾ ਕੁ ਉਹਨਾਂ ਨੇ ਦੋ ਕੁ ਦਿਨ ਹੀ ਹਲੇ ਕੀਤੇ ਸੀਗੇ, ਕਹਿੰਦੇ ਦੰਦ ਠੀਕ ਹੋ ਗਏ ਚੰਗੇ ਭਲੇ, ਲੈ ਇੰਨੀ ਦਵਾਈ ਖਾਧੀ, ਉਹ ਦੰਦ ਠੀਕ ਹੋ ਗਏ। ਉਹਦੇ ਨਾਲੋਂ ਹੁਣ ਵਾਹਵਾ ਸਾਰੀਆਂ ਦਾਤਣਾਂ ਪੁਰਾਣੀ ਟਾਹਲੀ ਦੀਆਂ ਲੱਭ ਕੇ ਰੱਖੀਆਂ ਉਹਨਾਂ ਨੇ। ਦਾਤਣ ਨੀਤ ਕਰੇ ਨਾ ਦੁੱਖ ਪਾਵੇ ਲਾਲ ਜੀ, ਤਾਂ ਬੁਰਸ਼ ਕਰਦੇ ਦੰਦ ਖਰਾਬ ਹੋ ਜਾਂਦੇ। ਤੋ ਇੱਥੇ ਫਿਰ ਪ੍ਰੇਮੀਆਂ ਨੇ ਦੱਸਿਆ ਕਿ ਇੱਥੇ ਜਿਹੜਾ ਅਖਰੋਟ ਦਾ ਦਰਖਤ ਹੈ, ਉਹਦੀ ਜਿਹੜੀ ਛਿੱਲੜ ਹੈ ਉਹ ਵੀ ਦੰਦਾਂ ਨੂੰ ਬਹੁਤ ਅੱਛਾ ਰੱਖਦੀ ਹੈ। ਇੱਥੇ ਵੀ ਕਈ ਪੰਜਾਬ ਨੂੰ ਜਾਣ ਲੱਗੇ ਸੀ ਬੰਦੇ ਵੀ ਦੰਦ ਅਸੀਂ ਠੀਕ ਕਰਾ ਕੇ ਲਿਆਉਣੇ ਆ। ਕਿਸੇ ਸਿਆਣੇ ਨੇ ਦੱਸਤਾ ਵੀ ਅਖਰੋਟ ਦੀ ਛਿੱਲੜ ਮਲ ਲਓ, ਲੱਗਦੀ ਤਾਂ ਮਿਰਚਾਂ ਵਾਂਗੂ ਬਹੁਤ ਉਹ, ਪਰ ਉਹ ਨਾ ਦੰਦਾਂ ਦੀ ਬਿਮਾਰੀ ਨਹੀਂ ਰਹਿੰਦੀ। ਉਹ ਗੱਲ ਤਾਂ ਇੰਨੀ ਸੀ ਸਾਰੀ। ਸੱਚੇ ਪਾਤਸ਼ਾਹ ਨੇ ਕਿਉਂ ਕਿਹਾ ਦਾਤਣ ਨੀਤ ਕਰੈ ਨਹਿ ਦੁੱਖ ਪਾਵੈ ਲਾਲ ਜੀ, ਕੰਘਾ ਦੋਨੋਂ ਵਖਤ ਕਰੇ, ਪਾਗ ਚੁਣੇ ਕਰ ਬੰਨ ਦਈ। ਪੱਗ ਚੁਣ ਕੇ ਬੰਨੋ, ਸਤਿਗੁਰੂ ਕਹਿੰਦੇ ਕਦੇ ਦੁੱਖ ਨਹੀਂ ਆਊਗਾ। ਉਹ ਗੱਲ ਹੀ ਹੋਣੀ ਵਿੱਚ। ਕੰਘਾ ਕਰਨ ਨਾਲ ਦੁੱਖ ਦੂਰ ਹੁੰਦਾ, ਦਾਤਣ ਕਰਨ ਨਾਲ ਦੁੱਖ ਦੂਰ ਹੁੰਦਾ। ਗੁਰੂ ਸਾਹਿਬ ਨੇ ਜੋ ਵੀ ਦਿੱਤਾ, ਜਿਹੜੇ ਕਕਾਰ ਦਿੱਤੇ, ਜੇ SARABLOH ਦਾ ਕੜਾ, SARABLOH ਦੀ ਕਿਰਪਾਨ ਦਿੱਤੀ ਹੈ, ਜੇ ਗੁਰੂ ਸਾਹਿਬ ਨੇ ਕਛਹਿਰਾ ਬਖਸ਼ਿਸ਼ ਕੀਤਾ ਹੈ, ਜੇ ਕੇਸ ਬਖਸ਼ਿਸ਼ ਕੀਤੇ ਨੇ, ਕਹਿ ਸਕਦੇ ਸੀ ਮਹਾਰਾਜ ਇਹ ਕੇਸ ਕੀ ਕਰਨੇ ਕਟਾ ਦੇ ਉੱਪਰ, ਇੱਕ ਸਤਿਗੁਰੂ ਨਹੀਂ ਕਹਿ ਸਕਦੇ, ਉਹ ਸਿਆਣੇ ਨਹੀਂ ਸੀਗੇ। ਤਾਂ ਅਕਾਲ ਪੁਰਖ ਨੇ ਕਿਉਂ ਲਾਤੇ ਕੇਸ ਆਪਣੇ? ਸਾਬਤ ਸੂਰਤ ਦਸਤਾਰ ਸਿਰਾ ਕਿਉਂ ਕਿਹਾ? ਇਸ ਕਰਕੇ ਸਤਿਗੁਰੂ ਦੀ ਫਿਲਾਸਫੀ ਨੂੰ ਸਮਝੋ, ਉਹਨਾਂ ਦੀ ਮਰਿਆਦਾ ਨੂੰ ਸਮਝੋ, ਉਹਨਾਂ ਦੀ ਰਹਿਤ ਨੂੰ ਸਮਝੋ। ਜੋ ਉਹਨਾਂ ਨੇ ਦਿੱਤਾ ਗੁਰਾਂ ਨੇ ਉਹਨੂੰ ਸੀਰੀਅਸ ਕਰਕੇ ਲਓ ਵੀ ਵਾਕਈ ਬਾਣੀ ਦਾ ਇੰਨਾ ਸਤਿਕਾਰ ਹੋਣਾ ਚਾਹੀਦਾ। ਸੋ ਜੇ ਕੋਈ ਸਾਡੀ ਗੱਲ ਮੰਨ ਲੈਂਦਾ, ਗੱਲ ਸਾਡੀ ਮੰਨੀ ਨਹੀਂ ਕਿਸੇ ਨੇ। ਜੇ ਜਥੇਦਾਰ ਸਾਹਿਬ ਹੁਣ ਵੀ ਚਾਹਣ ਇਹ ਹੁਕਮਨਾਮਾ ਜਾਰੀ ਕਰ ਦੇਣ ਵੀ ਕਿਸੇ ਅਖਬਾਰ ਕਿਸੇ ਰਸਾਲੇ 'ਚ ਕੋਈ ਗੁਰਬਾਣੀ ਨਾ ਛਾਪੇ, ਫਿਰ ਕਿਹੜਾ ਸਿੱਖੀ ਦਾ ਬਹੁਤ ਪ੍ਰਚਾਰ ਹੋ ਗਿਆ। ਕਹਿੰਦੇ ਜੀ ਕਿ ਇਹ ਪ੍ਰਚਾਰ ਹੁੰਦਾ ਇਹਦੇ ਨਾਲ। ਇੱਕ ਰਸਾਲਾ ਸੀ ਪੰਜਾਬ ਦੇ ਵਿੱਚ ਛਪਦਾ, ਉਹਦੇ 'ਚ ਪ੍ਰਸ਼ਨ ਉੱਤਰ ਮੈਂ ਪੜ੍ਹਨ ਲੱਗ ਪਿਆ ਬੈਠਾ ਬੈਠਾ। ਪ੍ਰਸ਼ਨ ਕਰਤਾ ਲਿਖਿਆ ਵੀ ਜੀ ਗੁਰਬਾਣੀ ਦਾ ਅੱਜ ਕੱਲ੍ਹ ਬੜਾ ਨਿਰਾਦਰ ਹੋ ਰਿਹਾ ਰਸਾਲਿਆਂ 'ਚ, ਅਖਬਾਰਾਂ 'ਚ, ਥਾਂ ਥਾਂ ਕਾਰਡਾਂ 'ਚ। ਉਹ ਵੀ ਅੱਗੇ ਇਹੋ ਜਿਹੀ ਸੀ ਨਾਸਤਕ ਜਵਾਬ ਦੇਣ ਵਾਲਾ। ਉਹ ਕਹਿੰਦਾ ਜੀ ਦੇਖੋ, ਸੋ ਇਹ ਧਰਮ ਵਾਲਿਆਂ ਨੇ ਇੱਦਾਂ ਕਿਹਾ ਕਿ ਜਦੋਂ ਕੋਈ ਬੰਦਾ ਪਕੌੜੇ ਖਾਂਦਾ ਹੋਵੇ, ਉਹਦੇ ਥੱਲੇ ਜਿਹੜਾ ਕਾਗਜ਼ ਹੋਵੇ, ਹਰੇਕ ਕਾਗਜ਼ ਬਾਈਬਲ ਦਾ ਹੋਊਗਾ। ਜਦੋਂ ਅਸੀਂ ਸਮਝਾਂਗੇ ਸਾਡਾ ਜੀ ਸਾਰੀ ਦੁਨੀਆ 'ਚ ਪ੍ਰਚਾਰ ਹੋ ਗਿਆ। ਮੈਂ ਕਿਹਾ ਕੱਲ੍ਹ ਨੂੰ ਕਿਤੇ ਇਹ ਨਾ ਕਰੇ ਵੀ ਗੁਰੂ ਗ੍ਰੰਥ ਸਾਹਿਬ ਦੇ ਪੱਤਰਿਆਂ ਤੇ ਹੁਣ ਕਹੋ ਵੀ ਪਕੌੜੇ ਖਾਣੇ ਅਸੀਂ, ਵੀ ਫੇਰ ਸਾਡਾ ਪ੍ਰਚਾਰ ਹੋਣਾ। ਅਸੀਂ ਦੂਜੇ ਧਰਮਾਂ ਦੀ ਰੀਸ ਕਿਉਂ ਕਰਨੀ ਆ? ਸਾਡੇ ਧਰਮ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਮਿਲੀ ਹੋਈ ਆ। ਦੂਜਿਆਂ ਦਾ ਨਹੀਂ ਸਾਨੂੰ ਪਤਾ, ਉਹ ਸਤਿਕਾਰਯੋਗ ਨੇ ਗ੍ਰੰਥ, ਪਰ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਹਾਂ। ਗੁਰੂ ਅੱਖਰ ਕਿਸੇ ਗ੍ਰੰਥ ਨੂੰ ਨਹੀਂ ਲੱਗਦਾ, ਤੇ ਗੁਰਬਾਣੀ ਦਾ ਕੱਲਾ ਕੱਲਾ ਅੱਖਰ ਗੁਰੂ ਰੂਪ ਹੈ। ਇੱਕ ਓੰਕਾਰ ਵੀ ਚਾਹੇ ਕੱਲਾ। ਇੱਥੇ ਮੈਂ ਇੰਨੇ ਅਖਬਾਰ ਦੇਖਦਾ ਸਾਰਿਆਂ 'ਚ ਕਿਤੇ ਇੱਕ ਓੰਕਾਰ ਲਿਖਿਆ, ਕਿਤੇ ਕੋਈ ਲਿਖਿਆ, ਕਿਤੇ ਫੋਟੋਆਂ ਸਾਹਿਬਜ਼ਾਦਿਆਂ ਦੀਆਂ, ਪਿੱਛੇ ਜੇ ਇੰਨੀਆਂ ਫੋਟੋਆਂ ਰੋਲੀਆਂ ਸੀ ਉਹਨਾਂ ਦੀਆਂ, ਤੇ ਬਾਣੀ ਐਵੇਂ ਰੋਲੀ ਛੱਡਦੇ ਨੇ। ਇਹ ਆਪਾਂ ਨੂੰ ਬੜੀ ਭਾਰੀ ਮਾਰ ਪੈ ਜਾਣੀ ਹੈ ਜੇ ਆਪਾਂ ਨੂੰ ਸਤਿਕਾਰ ਗੁਰਬਾਣੀ ਦਾ ਨਾ ਕੀਤਾ। ਗੁਰੂ ਅਰਜਨ ਦੇਵ ਜੀ ਬਾਣੀ ਲੈ ਕੇ ਆਏ ਸੀ ਗੋਇੰਦਵਾਲ ਸਾਹਿਬ ਤੋਂ, ਪਾਲਕੀ ਸਾਹਿਬ 'ਚ ਪੋਥੀਆਂ ਰੱਖ ਕੇ ਨੰਗੇ ਚਰਨੀ ਚੱਲ ਕੇ ਚੌਰ ਆਪ ਕਰਦੇ ਆਏ ਸੀਗੇ, ਤੇ ਆਪ ਮੁੜ ਕੇ ਗੁਰੂ ਸਾਹਿਬ ਜੀ ਬੈਠੇ ਹੀ ਨਹੀਂ ਹੈ ਹਰਿਮੰਦਰ ਸਾਹਿਬ। ਬਸ ਫਿਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਤੇ ਪਲੰਘ ਦੇ ਥੱਲੇ ਪਏ ਸੀ ਮਹਾਰਾਜ। ਕਹਿੰਦੇ ਨਹੀਂ ਹੁਣ ਪੋਥੀ ਸਾਹਿਬਾਨ ਬਿਰਾਜਮਾਨ ਹੋਣਗੇ, ਗੁਰੂ ਕੀ ਬਾਣੀ ਇੰਨੀ ਵੱਡੀ ਆ, ਤੇ ਇੱਥੇ ਬਾਣੀ ਪੈਰਾਂ 'ਚ ਰੁਲਦੀ ਆ। ਜਿੱਥੇ ਜੁੱਤੀਆਂ ਲਾਉਣੇ ਥੱਲੇ ਉੱਥੇ ਤਾਂ ਅਖਬਾਰ ਰੱਖੇ ਹੁੰਦੇ ਨੇ, ਤੇ ਉੱਥੇ ਤਾਂ ਸਾਰੀ ਬਾਣੀ ਹੁੰਦੀ। ਬੜਾ ਬੜਾ ਇੱਕ ਓੰਕਾਰ। ਵਿਸਾਖੀ ਦੀਆਂ ਵਧਾਈਆਂ ਦਿੱਤੀਆਂ ਬਥੇਰੇ ਲੋਕਾਂ ਨੇ, ਉਹਦੇ 'ਚ ਇੰਨੀ ਬਾਣੀ ਲਿਖ ਕੇ ਰੋਲੀ ਆ।
ਤੇ ਫਿਰ ਕੀ ਹੋ ਜਾਊਗਾ? ਜਿਹੜੇ ਅਖਬਾਰਾਂ 'ਚ ਲਿਖਤੀ, ਮੈਗਜ਼ੀਨਾਂ ਲਿਖਤੀ, ਫਿਰ ਬੜਾ ਲੋਕਾਂ ਨੇ ਕਿਤੇ ਅੰਮ੍ਰਿਤ ਛਕ ਲਿਆ, ਫਿਰ ਬੜਾ ਕਿਤੇ ਲੋਕ ਉੱਥੇ ਬਾਣੀ ਪੜ੍ਹਨ ਲੱਗ ਪਏ। ਬਾਣੀ ਦਾ ਨਿਰਾਦਰ ਹੀ ਨਿਰਾਦਰ ਕਰੀ ਜਾਂਦੇ ਸਾਰੇ ਜਾਣੇ। ਇਹ ਪੰਥ ਨੂੰ ਫੈਸਲਾ ਕਰਨਾ ਪਊਗਾ, ਜਿਵੇਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੈ, ਐਵੇਂ ਬਾਣੀ ਦਾ ਸਤਿਕਾਰ। ਬਾਣੀ ਸਿਰਫ ਪੋਥੀਆਂ ਵਿੱਚ ਹੀ ਹੋਣੀ ਚਾਹੀਦੀ, ਗੁਟਕਿਆਂ ਪੋਥੀਆਂ ਵਿੱਚ, ਬਸ ਇਹ ਤੋਂ ਬਾਹਰ ਨਾ ਜਾਵੇ। ਪਹਿਲਾਂ ਤਾਂ ਇੱਕ ਸਰੂਪ ਹੀ ਹੋਣਾ ਚਾਹੀਦਾ ਸੀ ਹਰਿਮੰਦਰ ਸਾਹਿਬ ਹੀ। ਚਲੋ ਫਿਰ ਮੰਨ ਲਓ ਤਖਤਾਂ ਤੇ ਹੀ ਹੁੰਦੇ ਪੰਜਾਂ ਤੇ, ਫਿਰ ਮੰਨ ਲਓ ਇਤਿਹਾਸਕ ਗੁਰਦੁਆਰਿਆਂ 'ਚ ਗੁਰੂ ਗ੍ਰੰਥ ਸਾਹਿਬ ਹੁੰਦੇ, ਫਿਰ ਮੰਨ ਲਓ ਚਲੋ ਸਾਰੇ ਗੁਰਦੁਆਰਿਆਂ 'ਚ ਹੀ ਹੁੰਦੇ, ਘਰਾਂ 'ਚ ਨਾ ਹੁੰਦੇ। ਫਿਰ ਹੁਣ ਘਰਾਂ 'ਚ ਵੀ ਸਰੂਪ ਨੇ, ਫਿਰ ਘਰਾਂ 'ਚ ਵੀ ਸਤਿਕਾਰ ਨਹੀਂ ਕਈਆਂ 'ਚ। ਹੁਣ ਕਰਦਿਆਂ ਕਰਦਿਆਂ ਬਾਣੀ ਜਿਹੜੀ ਆ ਪਿੱਛੇ ਜੇ ਕੋਈ ਐਕਟਰਸ ਦਾ ਆ ਗਿਆ ਸੀ, ਇੱਕ ਓੰਕਾਰ ਪਿੱਠ ਤੇ ਲਿਖਾਈ ਫਿਰਦੀ ਹੈ, ਹੁਣ ਪਤਾ ਹੀ ਨਹੀਂ ਹੈ, ਹੁਣ ਪਤਾ ਨਹੀਂ ਮੈਂ ਕਿੱਡੀ ਨਿਰਾਦਰੀ ਕਰ ਰਹੀ ਹਾਂ ਬਾਣੀ ਦੀ। ਇੱਕ ਓੰਕਾਰ ਤਾਂ ਸਾਰਿਆਂ ਦਾ ਪਿਓ ਆ, ਉਹਨੂੰ ਤਾਂ ਮੱਥਾ ਟੇਕਣਾ, ਤੂੰ ਤਾਂ ਸਦਾ ਹੀ ਪਿੱਠ ਕਰ ਲਈ ਉਹਦੇ ਵਾਸਤੇ। ਕਿੱਡੀ ਮਾੜੀ ਗੱਲ, ਲੋਕ ਬਾਣੀ ਦੀ ਵਰਤੋਂ ਦੁਰਵਰਤੋਂ ਕਿੱਡੀ ਕਰਦੇ ਨੇ। ਸੋ ਇਹ ਸਾਰੀਆਂ ਗੱਲਾਂ ਦੀ VEECHAR ਕਰਾਂਗੇ ਤਾਂ ਚਾ ਆਪਣੀ ਚੜ੍ਹਦੀ ਕਲਾ ਹੋਣੀ ਆ। ਮਹਾਰਾਜ ਨੇ ਅੱਜ ਬਹੁਤ ਅੱਛਾ ਉਪਦੇਸ਼ ਬਖਸ਼ਿਆ, ਬਾਣੀ ਅਤੇ ਬਾਣੇ ਦਾ ਸਤਿਕਾਰ ਕਰੋ, ਬਾਣਾ ਪਾ ਕੇ ਰੱਖੋ ਹਰ ਟਾਈਮ। ਕਈ ਕੀ ਕਰਦੇ, ਥੋੜੇ ਚਿਰ ਬਾਣਾ, ਫਿਰ ਕੋਈ ਹੋਰ ਕੱਪੜੇ, ਫਿਰ ਹੋਰ ਕੱਪੜੇ, ਫਿਰ ਹੋਰ ਕੱਪੜੇ, ਇੱਕ ਬਾਣਾ ਨਹੀਂ ਰੱਖਿਆ ਜਾਂਦਾ। ਜੇ ਬਾਣਾ ਪਾ ਵੀ ਲਵਾਂਗੇ ਚਲੋ ਠੀਕ ਹੈ, ਬਹੁਤ ਮਜਬੂਰੀ ਕੰਮ ਦੇ ਉੱਤੇ ਹੋ ਜਾਂਦੀ ਹੈ, ਪਰ ਬਾਣਾ ਹਰ ਵਕਤ ਪਹਿਨਣ ਨਾਲ ਕਲਗੀਧਰ ਪਿਤਾ ਦੀ ਖੁਸ਼ੀ ਰਹਿੰਦੀ ਹੈ। ਸ਼ਹੀਦ Singh ਖੁਸ਼ ਹੁੰਦੇ ਨੇ, ਨਿਆਣਾ ਕਿੱਡਾ ਸੋਹਣਾ ਲੱਗਦਾ ਉਹਨਾਂ ਨੂੰ ਵੀ ਬਾਣਾ ਪਾ ਕੇ ਫਿਰਦਾ ਸਾਡਾ ਬੱਚਾ। ਜਦ ਬਾਣਾ ਹੀ ਨਹੀਂ ਪਾਉਂਦਾ, ਮੈਂ ਬਾਣੇ ਬਾਰੇ ਕਈ ਚੀਜ਼ਾਂ ਦੇਖੀਆਂ ਹੋਈਆਂ, ਮੈਨੂੰ ਤਾਂ ਪਤਾ। ਇੱਕ ਵਾਰ ਕਿਸੇ ਬੰਦੇ ਨੇ ਮਹਾਰਾਜ ਦੇ ਮੂਹਰੋਂ ਚੱਕਰ ਚੱਕ ਲਏ, ਕੋਈ ਸੀਗੇ ਫੌਜਾਂ ਆਪਣੀਆਂ, ਮਸਤਾਨੀਆਂ ਫੌਜਾਂ ਹੁੰਦੀਆਂ ਕਈ ਵਾਰੀ, ਲਾਗੇ ਬੜਾ ਉੱਚੀ ਅਵਸਥਾ ਦਾ Singh ਬੈਠਾ ਗੁਰੂ ਗ੍ਰੰਥ ਸਾਹਿਬ ਦੇ। ਉਹ ਸ਼ਹੀਦਾਂ ਸਿੰਘਾਂ ਨੂੰ ਕਹਿਣ ਲੱਗਿਆ, ਮਹਾਰਾਜ ਜੀ ਇਹ Singh ਨੂੰ ਹੁਣੇ ਪੁੱਠਾ ਕਰ ਦਿਓ, ਇਹਨੇ ਮਹਾਰਾਜ ਦੇ ਮੂਹਰੋਂ ਚੱਕਰ ਚੱਕ ਲਿਆ। ਸ਼ਹੀਦ Singh ਹੱਸ ਕੇ ਕਹਿੰਦੇ, ਚੱਲ ਕੋਈ ਨਹੀਂ, ਬਾਣਾ ਪਾਇਆ ਹੋਇਆ। ਫਿਰ ਮੈਨੂੰ ਪਤਾ ਲੱਗਿਆ ਬਾਣੇ ਦਾ ਕਿੰਨਾ ਆਦਰ ਕਰਦੇ ਨੇ ਉਹ। ਬਾਣੇ ਦਾ ਬਹੁਤ ਸਤਿਕਾਰ ਹੈ। ਬਾਣਾ ਅਤੇ ਬਾਣੀ, ਧਿਆਨ ਦਿਓ ਇਹਨਾਂ ਚੀਜ਼ਾਂ ਵੱਲ। ਬਾਣਾ ਜਿਹਦੇ ਪਾਇਆ ਹੋਵੇ ਤੇ ਬਾਣੀ ਪੜ੍ਹਦਾ ਹੋਵੇ, ਉਹਦਾ ਵੀ ਸਤਿਕਾਰ ਕਰਨਾ ਹੈ। ਇਸੇ ਚੀਜ਼ ਨਾਲ ਆਪਣੀ ਚੜ੍ਹਦੀ ਕਲਾ ਹੋਣੀ ਸਾਰਿਆਂ ਦੀ। ਆ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ਾਂ ਕੀਤੀਆਂ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਵਾਹਿਗੁਰੂ ਵਾਹਿਗੁਰੂ।